ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੁੱਕੇ ਮਟਰਾਂ ਤੇ ਆਲੂਆਂ ਦੀ ਸਬਜ਼ੀ ਕੁੰਡੇ ਤੋਂ ਮਸਾਲਾ ਤਿਆਰ ਕਰਕੇ ਬਣਾਉਣੀ ਜੀ।
ਆਹ ਦੇਖੋ ਜੀ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਇਸ ਤਰ੍ਹਾਂ ਜੀ। ਤਿੰਨ ਆਪਾਂ ਹਰੀਆਂ ਮਿਰਚਾਂ ਪਾ ਲਈਆਂ ਤੇ ਆਹ ਆਪਣੇ ਕੋਲ ਪਿਆਜ਼ ਤੇ ਲਸਣ ਕੱਟੇ ਹੋਏ ਆ ਤੇ ਆਪਾਂ ਅਦਰਕ ਤੇ ਟਮਾਟਰ ਵੀ ਪਾ ਸਕਦੇ ਆ। ਟਮਾਟਰ ਅੱਜ ਸਾਡੇ ਕੋਲੇ ਹੈ ਨਹੀਂ ਸੀ ਜੀ ਤੇ ਅਦਰਕ ਵੀ ਅਸੀਂ ਸਕਿੱਪ ਕਰਤਾ, ਗਰਮੀ ਬਹੁਤ ਜ਼ਿਆਦਾ ਗੀ। ਤੇ ਇਸ ਤਰ੍ਹਾਂ ਆਪਾਂ ਅੱਜ ਮਸਾਲਾ ਚੰਗੀ ਤਰ੍ਹਾਂ ਕੁੱਟ ਕੇ ਕੁੰਡੇ ਦੇ ਵਿੱਚ ਫੇਰ ਪਾਵਾਂਗੇ ਜੀ। ਵੀ ਆਪਾਂ ਕੱਟ ਕੇ ਵੀ ਪਾ ਲੈਂਦੇ ਆ ਵੀ ਜਿਵੇਂ ਲਸਣ ਹੁੰਦੀ ਆ, ਅਦਰਕ ਹੁੰਦੀ ਆ, ਇਹ ਫਿਰ ਮੂੰਹ ਦੇ ਵਿੱਚ ਨਾ ਦੰਦਾਂ ਦੀਆਂ 'ਚ ਅੜੀ ਜਾਂਦਾ ਜੀ, ਨਾ ਹੀ ਕੋਈ ਖਾਣਾ ਪਸੰਦ ਕਰਦਾ। ਤੇ ਇਸ ਤਰ੍ਹਾਂ ਆਪਾਂ ਇਹ ਕੁੱਟ ਕੇ ਚੰਗੀ ਤਰ੍ਹਾਂ ਫੇਰ ਪਾਵਾਂਗੇ ਜੀ। ਇਹਦੇ ਨਾਲ ਨਾ ਤਾਂ ਤਰੀ ਸੰਘਣੀ ਬਣਦੀ ਹੈ ਜੀ ਸਬਜ਼ੀ ਦੀ। ਤੇ ਅੱਜ ਆਪਾਂ ਬਣਾਉਣੇ ਆ ਜੀ ਸੁੱਕੇ ਮਟਰ ਉਬਾਲੇ ਵੇ ਤੇ ਆਲੂ ਉਬਾਲ ਕੇ, ਤੇ ਉਸ ਤਰ੍ਹਾਂ ਆਪਾਂ ਇਹਨੂੰ ਕੁੱਟ ਕੇ ਸਮਾਰ ਕੇ ਤੇ ਫੇਰ ਬਣਾਵਾਂਗੇ ਜੀ। ਤੇ ਅੱਗੇ ਤੁਹਾਨੂੰ ਬਣਾ ਕੇ ਸਬਜ਼ੀ ਵਧੀਆ ਦਿਖਾਉਂਦੇ ਆ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਈਏ ਜੀ, 2 ਮਿੰਟ ਲੱਗਣਗੇ ਜੀ ਆਪਣੇ।
ਹਾਂਜੀ, ਹੁਣ ਆਪਣਾ ਕੁੰਡੇ ਦੇ ਵਿੱਚ ਮਸਾਲਾ ਤਿਆਰ ਹੈ ਜੀ, ਕੁੱਟ ਕੇ ਜਮਾਂ ਬਿਲਕੁਲ। ਤੇ ਹੁਣ ਆਪਣਾ ਕੜਾਹੀ ਦੇ ਵਿੱਚ ਤੇਲ ਰੱਖਿਆ ਜੀ ਗਰਮ ਹੋਣ ਵਾਸਤੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਬਜ਼ੀ ਬਣਾਉਣਾ ਇਸ ਤਰ੍ਹਾਂ। ਤੇਲ ਆਪਣਾ ਗਰਮ ਹੈ ਬਿਲਕੁਲ, ਪਹਿਲਾਂ ਹੀ ਕਲਕਾਇਆ ਵਾ ਹੈਗਾ ਜੀ, ਜ਼ਿਆਦਾ ਨਹੀਂ ਆਪਾਂ ਨੂੰ ਕਲਕਾਉਣ ਦੀ ਲੋੜ, ਬਸ ਗਰਮ ਹੀ ਕਰਨਾ ਸੀ ਆਪਾਂ, ਉਹ ਹੋ ਗਿਆ। ਤੇ ਆਪਾਂ ਹੁਣ ਜੀਰਾ ਪਾਵਾਂਗੇ ਜੀ ਆਪਣੇ ਸਵਾਦ ਅਨੁਸਾਰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੁੱਟਿਆ ਵਾ ਮਸਾਲਾ ਪਾ ਦਿਆਂਗੇ। ਇਸ ਤਰ੍ਹਾਂ ਇਹਨੂੰ ਆਪਾਂ ਹਲਕਾ ਹਲਕਾ ਹੁਣ ਭੁੰਨ ਲਾਂਗੇ, ਤਾਂ ਕਿ ਇਹਦਾ ਲਸਣ ਦਾ ਤੇ ਪਿਆਜ਼ ਦਾ ਵੀ ਕੱਚਾਪਣ ਜਿਹਾ ਖਤਮ ਹੋ ਜਾਂਦਾ ਜੇ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ। ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ ਤੇ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ। ਆਪਾਂ ਇੱਥੇ ਸਰ੍ਹੋਂ ਦਾ ਤੇਲ ਹੀ ਵਰਤਿਆ, ਤੁਸੀਂ ਆਪਣਾ ਵੀ ਸਵਾਦ ਅਨੁਸਾਰ, ਪਸੰਦ ਅਨੁਸਾਰ ਵਰਤ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਇਸ ਤਰ੍ਹਾਂ, ਜਿੰਨਾ ਚਿਰ ਇਹ ਬਰਾਊਨ ਜਿਹਾ ਨਹੀਂ ਹੁੰਦਾ, ਹਲਕਾ ਹਲਕਾ ਜਿਹਾ, ਜ਼ਿਆਦਾ ਵੀ ਨਹੀਂ ਬਰਾਊਨ ਕਰਨਾ, ਹਲਕਾ ਹਲਕਾ ਜਿਹਾ। ਜਦੋਂ ਬਰਾਊਨ ਹੋ ਗਿਆ ਨਾ, ਬਹੁਤ ਵਧੀਆ ਬਣਦੀ ਹੈ ਸਬਜ਼ੀ ਜੀ, ਕੁੰਡੇ ਦੇ ਵਿੱਚ ਮਸਾਲਾ ਤਿਆਰ ਕੀਤਾ ਹੋਵੇ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ, ਲਾਈਕ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰਨਾ ਜੀ, ਸਪੋਰਟ ਜ਼ਰੂਰ ਕਰਨਾ ਜੀ, ਬਹੁਤ ਜ਼ਰੂਰਤ ਹੈ ਤੁਹਾਡੇ ਸਪੋਰਟ ਦੀ, ਪਿਆਰ ਦੀ ਜੀ। ਲਓ ਜੀ, ਹੁਣ ਆਪਣਾ ਬਰਾਊਨ ਜਿਹਾ ਹੋ ਚੱਲਿਆ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲਾਂਗੇ, ਲੂਣ ਮਿਰਚ।
ਇੰਨਾ ਕੁ ਆਪਾਂ ਨਮਕ ਪਾਵਾਂਗੇ, ਇੰਨੀ ਕੁ ਆਪਾਂ ਹਲਦੀ ਪਾ ਦਿਆਂਗੇ। ਤੇ ਆਹ ਆਪਣਾ ਘਰੇ ਮਸਾਲਾ ਤਿਆਰ ਕੀਤਾ ਵਾ ਘਰ ਦਾ, ਉਹ ਪਾਵਾਂਗੇ। ਤੇ ਹਰੀਆਂ ਮਿਰਚਾਂ ਆਪਾਂ 3 ਪਾਈਆਂ ਸੀ ਤੇ ਇਸ ਕਰਕੇ ਆਪਾਂ ਪੀਸੀ ਵੀ ਮਿਰਚ ਲਾਲ ਇਹ ਵੀ ਥੋੜ੍ਹੀ ਜਿਹੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰ੍ਹਾਂ 2-3 ਮਿੰਟ। ਹੁਣ ਆਪਾਂ ਇਹਨੂੰ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਹਲਦੀ ਚੰਗੀ ਤਰ੍ਹਾਂ ਭੁੱਜ ਜੇ ਵਿੱਚ, ਫਿਰ ਹੌਂਕ ਜਿਹਾ ਨਹੀਂ ਆਉਂਦਾ ਹਲਦੀ ਦੇ ਵਿੱਚੋਂ। ਆਹ ਵੇਖੋ ਜੀ, ਕਿੰਨਾ ਸੋਹਣਾ ਰੰਗ ਬਣੀ ਜਾਂਦਾ ਜੀ ਜਿਵੇਂ ਜਿਵੇਂ ਭੁੱਜੀ ਜਾਂਦਾ। ਉਹ ਆਪਾਂ ਬਣਾ ਤਾਂ ਲੈਂਦੇ ਹਾਂ ਜੀ ਕੱਟ ਕੇ ਚੀਰ ਕੇ, ਤੇ ਉਹਦੀ ਉਨੀ ਵਧੀਆ ਗੱਲ ਨਹੀਂ ਜੀ ਬਣਦੀ। ਤੇ ਆਹ ਆਪਾਂ ਮੇਥੀ ਸੁੱਕੀ ਘਰੇ ਤਿਆਰ ਕੀਤੀ ਹੋਈ ਆ, ਉਹ ਪਾਵਾਂਗੇ। ਉਹ ਜਿਹੜਾ ਆਪਾਂ ਕੱਟ ਕੇ ਪਾਉਂਦੇ ਨਾ ਤਾਂ ਉਹਦੇ ਨਾਲ ਤਰੀ ਸੰਘਣੀ ਬਣਦੀ ਹੈ ਜੀ। ਉਹ ਮੈਕਸੀ ਦੇ ਵਿੱਚ ਵੀ ਆਪਾਂ ਪੀਸ ਲੈਂਦੇ ਹਾਂ, ਉਹ ਸਵਾਦ ਨਹੀਂ ਆਉਂਦਾ ਜੀ ਜਿਹੜਾ ਕੁੰਡੇ ਦੇ ਵਿੱਚ ਸਵਾਦ ਆਉਂਦਾ। ਇਸ ਕਰਕੇ ਕੁੰਡੇ ਦੇ ਵਿੱਚ ਜ਼ਰੂਰ ਕੁੱਟਿਆ ਕਰੋ ਮਸਾਲੇ ਨੂੰ, ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਸ ਤਰ੍ਹਾਂ। ਇੱਕ ਆਪਾਂ ਪਾਣੀ ਨਾ ਸਬਜ਼ੀ ਪਾਉਣ ਤੋਂ ਪਹਿਲਾਂ ਪਾਵਾਂਗੇ ਜਿੰਨਾ ਕੁ ਆਪਾਂ ਨੂੰ ਚਾਹੀਦਾ, ਫਿਰ ਸਬਜ਼ੀ ਬਹੁਤ ਵਧੀਆ ਬਣਦੀ ਹੈ। ਜਿਹੜਾ ਆਪਾਂ ਪਾਣੀ ਬਾਅਦ ਚ ਪਾ ਦਿੰਦੇ ਆ ਨਾ, ਉਹ ਨਹੀਂ ਇੰਨੀ ਵਧੀਆ ਸਵਾਦ ਆਉਂਦਾ ਸਬਜ਼ੀ ਦੇ ਵਿੱਚ। ਆਹ ਆਪਾਂ ਸੁੱਕੇ ਮਟਰ ਉਬਾਲੇ ਸੀਗੇ, ਉਹ ਪਾਏ ਆ। ਤੇ ਆਹ ਆਪਣੇ ਆਲੂ ਉਬਾਲ ਕੇ ਰੱਖੇ ਹੋਏ ਆ, ਉਹ ਪਾਏ ਵੇ ਆ ਇਸ ਤਰ੍ਹਾਂ। ਤੇ ਆਹ ਵੇਖੋ, ਹੁਣ ਆਪਾਂ ਪਾਣੀ ਪਾ ਲਿਆ ਨਾ, ਬਸ ਇਹ ਪਾਣੀ ਦੇ ਵਿੱਚ ਉਬਾਲੇ ਵੇ ਆ ਇਹ, ਤੇ ਹੁਣ ਇਹਦੇ ਵਿੱਚ ਇਹ ਵਧੀਆ ਰਿੱਝ ਜਾਣੇ ਇੰਨੇ ਪਾਣੀ ਦੇ ਵਿੱਚ। ਤੇ ਇਸ ਕਰਕੇ ਪਾਣੀ ਬਾਅਦ ਚ ਨਾ ਪਾਇਆ ਕਰੋ, ਪਹਿਲਾਂ ਪਾਣੀ ਪਾਇਆ ਕਰੋ ਤਾਂ ਕਿ ਸਵਾਦ ਬਹੁਤ ਵਧੀਆ ਬਣੇ ਸਬਜ਼ੀ। ਤੇ ਇਸ ਤਰ੍ਹਾਂ ਜਦੋਂ ਸਬਜ਼ੀ ਬਣ ਗਈ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਵੇਖੋ ਕਿੰਨਾ ਸੋਹਣਾ ਕਲਰ ਆਇਆ। ਇਸ ਤਰ੍ਹਾਂ ਕੁੰਡੇ ਦੇ ਵਿੱਚ ਕੁੱਟ ਕੇ ਜ਼ਰੂਰ ਮਸਾਲਾ ਪਾਇਆ ਕਰੋ।